ਹਾਂਜੀ, ਖੜ੍ਹੇ ਹਾਂ ਮਾਰਕੀਟ ਕਮੇਟੀ ਦੋਰਾਹਾ ਦੇ ਵਿਖੇ। ਜਿਸ ਤਰ੍ਹਾਂ ਕਿ ਅੱਜ ਅ, ਜੋ ਪੰਚਾਇਤੀ ਚੋਣਾਂ ਦੇ ਫਾਰਮ ਭਰਨ ਦਾ ਆਖਰੀ ਦਿਨ ਹੈ, ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਲੋਕ ਸੰਤੁਸ਼ਟ ਦਿਖੇ ਕਿ ਮਾਰਕੀਟ ਕਮੇਟੀ ਦੇ ਜੋ ਪ੍ਰਬੰਧ ਨੇ ਉਹ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਦੂਸਰੇ ਪਾਸੇ ਲੋਕਾਂ ਵੱਲੋਂ ਇਹ ਵੀ ਸ਼ਿਕਾਇਤ ਕੀਤੀ ਗਈ ਹੈ ਕਿ ਜੋ ਫਾਰਮੈਲਿਟੀਜ਼ ਨੇ ਉਹ ਵਧਾ ਦਿੱਤੀਆਂ ਗਈਆਂ ਨੇ। ਜੋ ਇਹ ਲੋਕਤੰਤਰ ਦਾ ਪ੍ਰੋਸੈਸ ਹੈ, ਲੋਕਤੰਤਰ ਚੋਣਾਂ ਦਾ ਪ੍ਰੋਸੈਸ ਹੈ, ਇਸ ਨੂੰ ਥੋੜ੍ਹਾ ਗੁੰਝਲਦਾਰ ਕਰ ਦਿੱਤਾ ਗਿਆ ਹੈ, ਇਸ ਨੂੰ ਥੋੜ੍ਹਾ ਜਿਹਾ ਕੰਪਲੈਕਸ ਕਰ ਦਿੱਤਾ ਗਿਆ ਹੈ। ਦੂਸਰੇ ਪਾਸੇ ਲੋਕਾਂ ਨੇ ਇਹ ਵੀ ਦੱਸਿਆ ਕਿ ਜਿਸ ਤਰ੍ਹਾਂ ਕਿ ਜੋ ਗਵਾਹ ਹੁੰਦੇ ਨੇ, ਉਹ ਪਹਿਲਾਂ ਇਸ ਤਰ੍ਹਾਂ ਦੀ ਕੋਈ ਕੰਡੀਸ਼ਨ ਨਹੀਂ ਸੀ ਕਿ ਗਵਾਹ ਨਾਲ ਹੋਣਾ ਜ਼ਰੂਰੀ ਹੈ, ਤੇ ਹੁਣ ਗਵਾਹ ਵੀ ਨਾਲ ਮੰਗਾਏ ਜਾ ਰਹੇ ਨੇ। ਜਦੋਂ ਇਸ ਬਾਬਤ ਕਮੇਟੀ ਦੇ ਮੁਲਾਜ਼ਮਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਦੀ ਕੋਈ ਕੰਡੀਸ਼ਨ ਨਹੀਂ ਹੈ, ਕਿਸੇ ਗਵਾਹ ਦੀ ਜ਼ਰੂਰਤ ਨਹੀਂ ਹੈ। ਜੋ ਅ, ਜੋ ਮੁਲਾ- ਜੋ ਕੈਂਡੀਡੇਟ ਨੇ ਉਹਨਾਂ ਦੇ ਫਾਰਮ ਨਿਰਵਿਘਨ ਭਰੇ ਜਾ ਰਹੇ ਨੇ। ਆਓ ਕਰਦੇ ਹਾਂ ਲੋਕਾਂ ਦੇ ਨਾਲ ਗੱਲਬਾਤ। ਹਾਂਜੀ ਭਰਾ ਜੀ, ਕੀ ਨਾਂ ਜੀ ਆਪਣਾ?
ਬਾਈ ਜੀ, ਮੈਂ ਜਗਰਾਜ ਸਿੰਘ, ਸਾਬਕਾ ਪੰਚ, ਪਿੰਡ ਮਕਸੂਦੜਾ, ਆਮ ਆਦਮੀ ਪਾਰਟੀ ਦੇ ਵਲੰਟੀਅਰ ਹਾਂ।
ਤੇ ਜਿਸ ਤਰ੍ਹਾਂ ਕਿ ਅੱਜ ਪੰਚਾਇਤੀ ਚੋਣਾਂ ਦਾ ਆਖਰੀ ਫਾਰਮ ਭਰਨ ਦਾ ਆਖਰੀ ਦਿਨ ਹੈ, ਬੜੀਆਂ ਲਾਈਨਾਂ ਲੱਗੀਆਂ ਨੇ, ਲੋਕਾਂ ਦੇ ਵਿੱਚ ਭਾਰੀ ਉਤਸ਼ਾਹ।
ਹਾਂਜੀ। ਹਾਂਜੀ ਹਾਂਜੀ।
ਕਈ ਲੋਕਾਂ ਵੱਲੋਂ ਸ਼ਿਕਾਇਤ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਸਮਾਂ ਘੱਟ ਦਿੱਤਾ ਗਿਆ, ਕੀ ਕਹੋਗੇ ਇਸ ਬਾਰੇ?
ਹਾਂਜੀ। ਹਾਂਜੀ। ਦੇਖੋ ਜੀ, ਵੈਸੇ ਸਵਾਲ ਤਾਂ ਹੈ ਬੜਾ ਹਾਈ ਲੈਵਲ ਦਾ। ਜਿਵੇਂ ਵੀ ਸਰਕਾਰ ਨੇ ਸਰਕਾਰ ਨੇ ਨਾ ਆਪਣੇ ਜੀਰੀ ਦਾ ਸੀਜ਼ਨ ਨੂੰ ਮੁੱਖ ਰੱਖਦੇ ਹੋਏ, ਕਈ ਹੋਰ ਵੀ ਕਾਰਨ ਹੋ ਸਕਦੇ ਆ, ਅਤੇ ਇਸ ਕਰਕੇ ਘੱਟ ਤੋਂ ਘੱਟ ਸਮੇਂ 'ਚ ਕਰਵਾਈਆਂ ਨੇ। ਪਰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਜਿੰਨੇ ਵੀ ਇੱਥੇ ਫਾਰਮ ਭਰਨ ਆਏ ਨੇ, ਚਾਹੇ ਰਾਤ ਦੇ ਦਸ ਵੱਜਣ, ਸਾਰਿਆਂ ਦੇ ਫਾਰਮ ਭਰੇ ਜਾਣਗੇ, ਕਿਸੇ ਦਾ ਨਾਲ ਕੋਈ ਵੀ ਧੱਕਾ ਨਹੀਂ ਹੋਊ ਅਤੇ ਬੜੀ ਇਮਾਨਦਾਰੀ ਨਾਲ, ਪਾਰਦਰਸ਼ੀ ਢੰਗ ਨਾਲ ਸਾਰਾ ਕੰਮ ਹੋ ਰਿਹਾ। ਕਿਸੇ ਨੂੰ ਵੀ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ ਜੀ।
ਪਿੰਡ ਮਹਾਂਪੁਰ ਜੀ, ਨੰਬਰਦਾਰ ਸ਼ਮਸ਼ੇਰ ਸਿੰਘ। ਮੇਰੇ ਘਰ ਦੇ ਆਪਣੇ ਸਰਪੰਚੀ ਵਿੱਚ ਖੜ੍ਹੇ ਨੇ ਅਤੇ ਮੈਂ ਨੰਬਰਦਾਰ ਹਾਂ ਪਿੰਡ ਦਾ। ਅਤੇ ਇੱਥੇ ਆ ਕੇ ਦੇਖਿਆ ਤਾਂ ਬਹੁਤ ਵਧੀਆ ਲਾਈਨ ਲੱਗ ਕੇ ਅਤੇ ਵਧੀਆ ਲਾਈਨ ਵਾਈਜ਼ ਕੰਮ ਹੋ ਰਿਹਾ। ਕੋਈ ਪ੍ਰਸ਼ਾਸਨ ਵਾਲਿਆਂ ਕੋਈ ਤੰਗ ਨਹੀਂ ਕਰ ਰਹੇ। ਜਨਤਾ ਇੱਕ ਜ਼ਰੂਰ ਹੈ ਵੀ ਪਰੇਸ਼ਾਨ, ਧੁੱਪੇ ਧੁੱਪ ਜ਼ਰੂਰ ਆ ਵੀ ਧੁੱਪ ਕਰਕੇ ਜਨਤਾ ਪਰੇਸ਼ਾਨ ਆ। ਪਾਣੀ ਦਾ ਪ੍ਰੋਗਰਾਮ ਵੀ ਬਹੁਤ ਵਧੀਆ ਕਰਿਆ ਹੋਇਆ, ਪਾਣੀ ਦੀਆਂ ਬੋਤਲਾਂ ਬਹੁਤ ਵੰਡ ਕੇ ਗਏ ਨੇ। ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਹੈਗੀ, ਕੋਈ ਵਧੀਆ ਫਸਟ ਕਲਾਸ ਚੱਲ ਰਿਹਾ। ਮੇਰੇ ਮਿਸਿਸ ਆਰ ਉਹ ਸਾਰੇ ਬੈਠੇ ਖੜ੍ਹੇ ਨੇ, ਕੋਈ ਇਹੋ ਜਿਹੀ ਤਕਲੀਫ ਨਹੀਂ ਹੈਗੀ।
ਅੱਜ ਅਸੀਂ ਖੜ੍ਹੇ ਹਾਂ ਮਾਰਕੀਟ ਕਮੇਟੀ ਦੋਰਾਹਾ ਵਿਖੇ, ਜਿੱਥੇ ਕਿ ਅੱਜ ਪੰਚਾਇਤੀ ਚੋਣਾਂ ਦਾ ਫਾਰਮ ਭਰਨ ਦਾ ਆਖਰੀ ਦਿਨ ਹੈ।
ਬੜਾ ਇਕੱਠ ਹੋਇਆ ਹੈ। ਜਦੋਂ ਇੱਥੇ ਕੁਝ ਸੱਜਣਾਂ ਨਾਲ ਗੱਲ ਕੀਤੀ ਗਈ, ਪਿੰਡਾਂ ਤੋਂ ਆਏ ਹੋਏ ਨਾਲ, ਉਹਨਾਂ ਨੇ ਕਿਹਾ ਕਿ ਪਹਿਲਾਂ ਸਾਨੂੰ ਇਹ ਗੱਲ ਕਹੀ ਗਈ ਵੀ ਤੁਸੀਂ ਇੱਕ ਗਵਾਹ ਲੈ ਕੇ ਨਾਲ ਆਓ, ਪਰ ਹੁਣ ਇੱਥੇ ਅਫਸਰ ਸਾਹਿਬਾਨ ਨੇ ਕਲੀਅਰ ਕੀਤਾ ਕਿ ਅਸੀਂ ਗਵਾਹ ਨਹੀਂ ਬੁਲਾਏ, ਅਸੀਂ ਸੁਚੱਜੇ ਢੰਗ ਨਾਲ ਉਰੇ ਜੋ ਕੰਮ ਹੈ ਕਾਗਜ਼ ਭਰਨ ਦਾ ਉਹ ਨਿਰਵਿਘਨ ਕਰ ਰਹੇ ਹਾਂ, ਕਿਸੇ ਨੂੰ ਕੋਈ ਦਿੱਕਤ ਨਹੀਂ। ਅਗਰ ਕੋਈ ਕਾਗਜ਼ਾਂ ਕੋਈ ਕਮੀ ਪੇਸ਼ੀ ਹੈ ਉਹ ਸਾਡਾ ਸਟਾਫ ਹੀ ਪੂਰੀ ਕਰ ਦਿੰਦਾ ਹੈ। ਧੰਨਵਾਦ।
ਹਾਂਜੀ ਭਰਾ ਜੀ, ਕੀ ਨਾਂ ਜੀ ਆਪਣਾ?
ਹਾਂਜੀ, ਦਵਿੰਦਰ ਸਿੰਘ ਹੈ ਜੀ।
ਜਿੰਦਰ ਸਿੰਘ ਜੀ, ਚੋਣਾਂ ਦੇ ਫਾਰਮ ਭਰਨ ਦਾ ਆਖਰੀ ਦਿਨ ਹੈ, ਬੜੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਕੀ ਕਹੋਗੇ?
ਹਾਂਜੀ, ਲਾਈਨਾਂ ਜੀ ਆਏ ਆ ਵੀ ਇਹ ਜਿਹੜਾ ਮਾਰਕੀਟ ਕਮੇਟੀ ਦੋਰਾਹਾ ਵਿਖੇ ਛੱਤੀ ਪਿੰਡਾਂ ਦਾ ਸੈਂਟਰ ਹੈ ਜੀ। ਸਵੇਰ ਤੋਂ ਤਕਰੀਬਨ ਛੇ ਤੋਂ ਸੱਤ ਵਜੇ ਦੇ ਇੱਥੇ ਲੋਕ ਨੇ ਜਿਹੜੇ ਉਹ ਆਏ ਹੋਏ ਨੇ ਤੇ ਵਾਰੀ ਸਿਰ ਅੰਦਰ ਫਾਈਲਾਂ ਸਾਰਿਆਂ ਦੀਆਂ ਫੜੀਆਂ ਜਾ ਰਹੀਆਂ ਨੇ, ਕਿਉਂਕਿ ਫਾਈਲਾਂ ਫੜ ਕੇ ਜਿਹੜੇ ਜਿਹੜੇ ਪਿੰਡ ਦੀ ਵਾਰੀ ਆਈ ਜਾਂਦੀ ਆ ਉਹਨਾਂ ਨੂੰ ਆਵਾਜ਼ ਮਾਰ ਕੇ ਅੰਦਰ ਬੁਲਾਇਆ ਜਾ ਰਿਹਾ ਤੇ ਕਿਸੇ ਨੂੰ ਵੀ ਕੋਈ ਖੱਜਲ ਖੁਆਰੀ ਜਾਂ ਕੋਈ ਪਰੇਸ਼ਾਨੀ ਨਾ ਹੋਵੇ। ਸੋ ਮਾਰਕੀਟ ਕਮੇਟੀ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਜਾ ਰਿਹਾ।
ਇੱਕ ਬਾਹਰ ਜਦੋਂ ਗੱਲਬਾਤ ਹੋਈ ਹੈ, ਉਹ ਗਵਾਹਾਂ ਦੀ ਗੱਲ ਕਰ ਰਹੇ ਆ ਵੀ ਗਵਾਹ ਦੁਬਾਰਾ ਬੁਲਾ ਕਹਿ ਰਹੇ ਨੇ ਵੀ ਗਵਾਹ ਲੈ ਕੇ ਆਓ ਤੁਸੀਂ, ਇਸ ਤਰ੍ਹਾਂ ਦੀ ਗੱਲਬਾਤ ਹੈ ਕੋਈ?
ਨਹੀਂ, ਇਹ ਪਹਿਲਾਂ ਇੱਕ ਕਾਊਂਟਰ ਤੇ ਸੁਣਨ ਦੇ ਵਿੱਚ ਆਇਆ ਸੀਗਾ ਵੀ ਉਹ ਗਵਾਹਾਂ ਦੇ ਮਤਲਬ ਉਹਨਾਂ ਨੂੰ ਲੋੜ ਆ ਵੀ ਉਹ ਪੁੱਛ ਰਹੇ ਸੀ, ਪਰ ਉਸ ਤੋਂ ਬਾਅਦ ਚ ਇਹ ਸਾਰਾ ਇਹਨਾਂ ਨੇ ਕਲੀਅਰ ਕੀਤਾ ਅਫਸਰ ਸਾਹਿਬਾਨਾਂ ਨੇ। ਹੁਣ ਗਵਾਹ ਗਵਾਹਾਂ ਦੀ ਕੋਈ ਲੋੜ ਨਹੀਂ ਹੈਗੀ। ਜੇ ਕਿਸੇ ਦਾ ਕੋਈ ਡਾਕੂਮੈਂਟ 'ਚ ਕਮੀ ਪੇਸ਼ੀ ਹੈ ਤਾਂ ਸਟਾਫ ਵਾਲੇ ਕੋਆਪਰੇਟ ਕਰ ਰਹੇ ਨੇ, ਆਪੋ ਆਪਣੀ ਵਾਰੀ ਤੇ ਸਾਰੇ ਪਿੰਡ ਤਕਰੀਬਨ ਕਾਗਜ਼ ਭਰ ਰਹੇ ਨੇ।
ਠੀਕ ਹੈ ਜੀ।
ਧੰਨਵਾਦ।
ਕਿਹੜਾ ਕੀ ਨਾਂ ਜੀ ਤੁਹਾਡਾ ਤੇ ਕਿਹੜਾ ਪਿੰਡ ਹੈ?
ਹਰਜਿੰਦਰ ਕੌਰ ਜੀ, ਪਿੰਡ ਮੇਰਾ ਚੀਮਾ। ਹਾਂਜੀ।
ਅੱਜ ਤੁਸੀਂ ਫਾਰਮ ਭਰਨ ਆਏ ਹੋ, ਬੜੀ ਖੁਸ਼ੀ ਦੀ ਗੱਲ ਹੈ, ਤੇ ਤੁਹਾਡੇ ਫਾਰਮ ਭਰੇ ਗਏ?
ਹਾਂਜੀ। ਹਾਂਜੀ।
ਕੋਈ ਤਕਲੀਫ?
ਨਾ, ਕੋਈ ਤਕਲੀਫ ਨਹੀਂ ਹੈਗੀ ਕੁਛ।
ਭੀੜ ਬਹੁਤ ਜ਼ਿਆਦਾ, ਕੀ ਕਹੋਗੇ?
ਹਾਂਜੀ।
ਭੀੜ ਬਹੁਤ ਜ਼ਿਆਦਾ।
ਭੀੜ ਬਹੁਤ ਜ਼ਿਆਦਾ, ਬੰਦੇ ਪਹਿਲਾਂ ਆਏ ਹੋਏ ਨੇ। ਹਾਂਜੀ, ਸਾਡੇ ਮੈਂਬਰ ਪਹਿਲਾਂ ਆਏ ਹੋਏ ਨੇ।
ਠੀਕ ਹੈ ਜੀ।
ਠੀਕ ਠਾਕ ਹੈ।
ਆ ਖੜੇ ਹੋ, ਮੈਂ ਮਾੜਾ ਘੁੰਮ ਆਵਾਂ ਗਾਹਾਂ ਜਾ ਕੇ।
ਇੱਧਰ ਬਹਿ ਜਾ ਵੀਰੇ, ਤੂੰ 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 ਸਾਹਮਣੇ ਆ ਜਾ।
ਜਿੰਦਰ, ਕੀ ਹਾਲ ਹੈ?
ਕਲੀਅਰ ਨਹੀਂ ਸਾਹਿਬ। ਕੋਈ ਨਹੀਂ, ਬੱਚੇ ਸਾਡੇ ਨਾਲ ਹੀ ਨੇ, ਦੇਖਿਓ ਮਾੜਾ ਜਿਹਾ। ਸਰ, ਜਿਸ ਤਰ੍ਹਾਂ ਕਿ ਪੰਚਾਇਤੀ ਚੋਣਾਂ ਦਾ ਅੱਜ ਫਾਰਮ ਭਰਨ ਦਾ ਆਖਰੀ ਦਿਨ ਹੈ, ਕਿੰਨੇ ਮਤਲਬ ਕਲਸਟਰ ਬਣਾਏ ਗਏ ਨੇ ਤੇ ਕਿੰਨੇ ਵਜੇ ਤੱਕ ਤੁਸੀਂ ਫਾਰਮ ਭਰੋਗੇ?
ਦੇਖੋ ਜੀ, ਮੇਰੇ ਕੋਲ ਦੋਰਾਹਾ ਵਨ ਕਲਸਟਰ ਜਿਹੜਾ ਹੈਗਾ, ਇਹਦੇ ਵਿੱਚ ਨੌ ਪਿੰਡ ਨੇ। ਤਿੰਨ ਵਜੇ ਤੱਕ ਜਿਹੜਾ ਗੌਰ ਪੰਜਾਬ ਗੌਰਮੈਂਟ ਦਾ ਟਾਈਮ ਦਿੱਤਾ ਹੈ, ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ। ਤਿੰਨ ਵਜੇ ਤੋਂ ਜਿਹੜੇ ਲਾਸਟ ਲਾਈਨ ਦੇ ਵਿੱਚ ਬੰਦੇ ਲੱਗ ਜਾਣਗੇ, ਅਸੀਂ ਉਹਨਾਂ ਨੂੰ ਲਾਸਟ ਵਿੱਚ ਨੰਬਰ ਇੱਕ ਟੋਕਨ ਦੇਵਾਂਗੇ। ਚਾਹੇ ਸਾਨੂੰ ਪੰਜ ਵੱਜਣ, ਚਾਹੇ ਛੇ ਵੱਜਣ, ਸੱਤ ਵੱਜਣ, ਜਿਹੜੇ ਤਿੰਨ ਵਜੇ ਤੱਕ ਲਾਈਨ ਦੇ ਵਿੱਚ ਲੱਗ ਜਾਣਗੇ, ਅਸੀਂ ਸਾਰਿਆਂ ਦਾ ਨੋਮੀਨੇਸ਼ਨ ਲਵਾਂਗੇ ਫਾਰਮ।
ਸਰ, ਜਿਸ ਤਰ੍ਹਾਂ ਕਿ ਰਸ਼ ਕਾਫੀ ਹੈ, ਬਾਹਰ ਦੇ ਲੋਕਾਂ ਵੱਲੋਂ ਮਤਲਬ ਸ਼ਿਕਾਇਤ ਕੀਤੀ ਜਾ ਰਹੀ ਹੈ ਕਿ ਮਤਲਬ ਸਹੀ ਤਰੀਕੇ ਨਾਲ, ਸਹੀ ਸਪੀਡ ਨਾਲ ਨਹੀਂ ਕੰਮ ਹੋ ਰਿਹਾ ਹੈਗਾ।
ਦੇਖੋ, ਤੁਸੀਂ ਸਾਹਮਣੇ ਦੇਖ ਰਹੇ ਹੋ ਸਾਡਾ ਪ੍ਰੋਸੈਸ ਕਿੰਨਾ ਵਧੀਆ ਚੱਲ ਰਿਹਾ। ਪੰਜ ਚਾਰ ਮਿੰਟ ਇੱਕ ਬੰਦੇ ਨੂੰ ਲੱਗਦੇ ਨੇ, ਤਾਂ ਪ੍ਰੋਪਰ ਪ੍ਰੋਸੈਸ ਨਾਲ ਕਰ ਰਹੇ ਹਾਂ। ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਸਾਨੂੰ ਸਾਡੇ ਵਾਸਤੇ ਕਿਸੇ ਨੇ ਕੋਈ ਕੰਪਲੇਂਟ ਨਹੀਂ ਸਾਨੂੰ ਕੀਤੀ ਹੈਗੀ ਅਤੇ ਹਰੇਕ ਨੇ ਇਹੀ ਸਰਾਹਿਆ ਵੀ ਤੁਹਾਡਾ ਪ੍ਰੋਸੈਸ ਜਿਹੜਾ ਸਿਸਟਮ ਬਹੁਤ ਵਧੀਆ ਚੱਲ ਰਿਹਾ।
ਤੇ ਸਰ, ਜਿਹੜੇ ਅ, ਬੰਦੇ ਬਾਹਰ ਰਹਿ ਜਾਣਗੇ ਤਿੰਨ ਵਜੇ ਤੋਂ ਬਾਅਦ, ਉਹਨਾਂ ਦਾ ਫਿਰ ਕੀ ਕੀਤਾ ਜਾਏਗਾ?
ਦੇਖੋ, ਤਿੰਨ ਵਜੇ ਤੱਕ ਜਿਹੜੇ ਲਾਈਨ ਦੇ ਵਿੱਚ ਲੱਗਣਗੇ ਜੀ, ਚਾਹੇ ਉਹ ਜਿੰਨੇ ਮਰਜ਼ੀ ਲਾਈਨ ਵਿੱਚ ਲੱਗ ਜਾਣ, ਤਿੰਨ ਵਜੇ ਤੱਕ ਜਿਹਨਾਂ ਦੀ ਐਂਟਰੀ ਹੋ ਜਾਏਗੀ, ਅਸੀਂ ਉਹਨਾਂ ਦੇ ਜਿਹੜਾ ਨੋਮੀਨੇਸ਼ਨ ਫਾਰਮ ਲਵਾਂਗੇ।
ਠੀਕ ਹੈ ਜੀ। ਇੱਕ ਸਰ, ਲੋਕਾਂ ਦੀ ਹੋਰ ਸ਼ਿਕਾਇਤ ਆ ਵੀ ਥੋੜ੍ਹਾ ਕੰਪਲੈਕਸ ਕਰਤਾ ਜਿਹੜਾ ਸਿਸਟਮ ਦਾ ਹੈ, ਵੀ ਚਾਰ ਚਾਰ ਗਵਾਹ ਹੁਣ ਮੰਗੇ ਜਾ ਰਹੇ ਨੇ, ਪਹਿਲਾਂ ਦੋ ਹੁੰਦੇ ਸੀਗੇ। ਇਸ ਬਾਰੇ ਕੀ ਕਹੋਗੇ?
ਦੇਖੋ, ਅਸੀਂ ਤਾਂ ਇਕੱਲਾ ਜਿਹੜਾ ਹੈਗਾ ਕੈਂਡੀਡੇਟ ਆ ਰਿਹਾ, ਇੱਕ ਉਹਦਾ ਪ੍ਰਪੋਜ਼ਰ ਆ, ਇੱਕ ਸਕੈਂਡਰ ਹੈਗਾ, ਅਤੇ ਜਿਵੇਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਨੇ ਇਹਨੂੰ ਪ੍ਰੋਸੈਸ ਨੂੰ ਸਰਲ ਬਣਾਇਆ ਗਿਆ, ਅਸੀਂ ਉਸ ਮੁਤਾਬਕ ਆਪਣਾ ਕੰਮ ਕਾਜ ਜਿਹੜਾ ਕਰ ਰਹੇ ਹਾਂ। ਓਕੇ ਜੀ।